ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਸ਼ਖਸ ਨਾਲ ਮਲਾਉਣ ਜਾ ਰਹੇ ਹਾਂ ਅਜਿਹੇ ਇੱਕ ਸਿੰਘ ਨਾਲ ਮਲਾਉਣ ਜਾ ਰਹੇ ਹਾਂ ਜਿਹੜੇ ਨਾਲੇ ਪੁੰਨ ਨਾਲੇ ਫਲੀਆਂ ਦੋਨੇ ਕੰਮ ਕਰ ਰਹੇ ਨੇ ਕਿਰਤ ਵੀ ਕਰ ਰਹੇ ਨੇ ਤੇ ਸੇਵਾ ਵੀ ਕਰ ਰਹੇ ਨੇ ਅਸੀਂ ਗੱਲ ਕੀਤੀ ਆ ਕਿ ਨਾਲੇ ਪੁੰਨ ਨਾਲੇ ਫਲੀਆਂ ਉਹ ਗੱਲ ਕਰਨ ਦਾ ਮਤਲਬ ਆ ਕਿਉਂਕਿ ਵੀਰ ਜੀ ਆਪਣਾ ਕਿਰਤ ਤਾਂ ਇੱਥੇ ਕਰੇ ਰਹੇ ਨੇ ਮਿਹਨਤ ਕਰ ਰਹੇ ਨੇ ਆਪਣੀ ਰੋਜੀ ਰੋਟੀ ਕਮਾ ਰਹੇ ਨੇ ਉਹਦੇ ਨਾਲ-ਨਾਲ ਬਾਬੇ ਨਾਨਕ ਦਾ ਜਿਹੜਾ ਸਿਧਾਂਤ ਆ ਉਹਦੇ ਤੇ ਵੀ ਪਹਿਰਾ ਦੇ ਰਹੇ ਨੇ ਨਾਲੇ ਪੁੰਨ ਨਾਲੇ ਫਲੀਆਂ ਦੇ ਮੁਤਾਬਕ ਜੇ ਦੇਖਿਆ ਜਾਵੇ ਹਰ ਸੰਗਰਾਮ ਨੂੰ ਕੁਲਚਿਆਂ ਦਾ ਲੰਗਰ ਫ੍ਰੀ ਮੈਂ ਖਾਲਸਾ ਜੀ ਪਹਿਲਾਂ ਨਾ ਜਾ ਉਰਤੋਂ ਸੇਲ ਜਾਂਦੀ ਸੀ ਨਾ ਘਰਾਂ ਮੇਰੇ ਬੱਚੇ ਨਾ ਮੇਰੀ ਕੁੜੀਆ ਗਿਣਦੀ ਹੁੰਦੀ ਸੀ ਜੀ ਦੱਸ ਦੱਸਦੇ ਨੋਟ ਉਹਨੂੰ ਇੰਨਾ ਪਤਾ ਨਹੀਂ ਤਾਂ ਹੁੰਦਾ ਹੈਗਾ ਵੀ 10-10 ਦੇ ਕਿੰਨੇ ਕਾ ਕਿੰਨੇ ਕਾ ਨਹੀਂ ਜੀ ਤੇ ਉਹ ਮੈਨੂੰ ਕਹਿੰਦੇ ਪਾਪਾ ਕਹਿੰਦੇ ਆਪਾਂ ਕਹਿੰਦੇ ਸੋਣੀ ਕਮਾਈ ਕਰਦੇ ਆਂ ਕਹਿੰਦੇ ਵੀ ਆਪਾਂ ਇੱਕ ਦਿਨ ਲੰਗਰ ਨਾਲ ਲਾਦੇ ਆ ਕਰੀਏ ਠੀਕ ਹੈ ਮੈਂ ਕਿਹਾ ਵੀ ਪੁੱਤ ਕੋਈ ਗੱਲ ਨਹੀਂ ਵੀ ਜਿਵੇਂ ਤਾਂ ਕਹਤਾ ਠੀਕ ਆ ਫਿਰ ਸੰਗਰਾਮ ਦਾ ਹੀ ਲਿਖ ਕੇ ਲਾਦਾ ਸੀ ਠੀਕ ਹੈ ਵੀ ਹਰ ਸੰਗਰਾਮ ਨੂੰ ਵੀ ਸਭ ਨੂੰ ਕੁਲਚੇ ਫਰੀ ਜਿਹੜੇ ਬੱਚੇ ਉਰੇ ਆਪਾਂ ਨੂੰ ਪਾੜ ਸੁਣਾ ਕੇ ਜਾਂਦੇ ਆ ਸਤਨਾਬਾਈਗਰੂ ਵੀ ਕਹਿ ਦਿੰਨੇ ਆ ਜੀ ਉਹਨੂੰ ਵੀ ਕੁਲਚਾ ਫਰੀ ਆ ਅੱਛਾ ਜੀ ਉਹਨਾਂ ਨੂੰ ਵੀ ਫ੍ਰੀ ਆ ਹਰ ਠੀਕ ਹੈ ਤੇ ਦੂਜੇ ਨੰਬਰ ਪਰ ਕੋਈ ਅੰਗ ਹੀਣ ਆ ਜਵੇ ਹੂੰ ਉਹਨੂੰ ਵੀ ਕੁਲਚੇ ਫ੍ਰੀ ਆ ਠੀਕ ਹੈ ਕੋਈ ਵੀ ਆ ਜਵੇ ਔਰੇ ਵੀ ਕਿਸੇ ਨੂੰ ਉਹ ਜਵਾਬ ਨਹੀਂ ਹੈ ਬਾਬਾ ਜੋਰਾਵਰ ਸਕੂਲ ਦੇ ਜਿਹੜੇ ਸਾਰੇ ਉਹ ਸਾਰੇ ਹੀ ਬੱਚੇ ਘਰਵਾਨੀ ਪੜਦੇ ਨੇ ਹੂੰ ਕਿਸੇ ਨੇ ਮੈਨੂੰ ਉੱਥੇ ਅਰਦਾਸ ਸੁਣਾਈ ਹਾਂ ਕਿਸੇ ਨੇ ਮੈਨੂੰ ਪਾੜ ਕਿਸੇ ਨੇ ਸਤਨਾਬ ਵਗੈਰੂ ਕਹਤਾ ਕਿਸਨੇ ਮੂਲ ਮੰਤਰ ਕਿਦਨੇ ਕੁਝ ਵੀ ਕਿਰਪਾ ਰਹੀ ਤੇ ਭਾਈ ਉਰ ਤੋਂ ਲੈ ਕੇ ਖਾਸੀ ਬੜੀ ਲੈਣ ਲੱਗੀ ਜੀ ਸਾਡੀ ਹਾਂ ਫਿਰ ਮੈਨੂੰ ਉੱਥੇ ਕਲਾਰਕਾ ਮੁੰਡਾ ਜੀ ਮੈਨੂੰ ਕਹਿੰਦਾ ਬਾਬਾ ਜੀ ਕਹਿੰਦਾ ਇਹ ਮੈਂ ਕਹਾ ਜੀ ਐਂ ਕਰੋ ਮੈਂ ਇੱਧਰ ਕੋਚੇ ਵਗੈਰਾ ਬਣਾਉਣਾ ਮੈਂ ਕਹਾ ਤੁਸੀਂ ਸਾਈਡ ਤੇ ਇਹਨਾਂ ਨੂੰ ਬੁਲਾ ਕੇ ਪਾਠ ਸੁਣੀ ਜਾਓ ਹਾਂ ਹੈ ਮੈਂ ਇੱਧਰ ਇਹਨਾਂ ਕੱਲੇ-ਕੱਲੇ ਨੇ ਤਈ ਕਰ ਇੱਕ ਦਿਨ ਬੈਨ ਆ ਗਈ ਔਰ ਉਹਨਾਂ ਦਾ ਪਰਿਵਾਰ ਨਾਲ ਸਾਰਾ ਹੀ ਕੁਚੇ ਹੂੰ ਸਾਰਾ ਕੋਚੇ ਵਗੈਰਾ ਛੱਕ ਕੇ ਮੈਨੂੰ ਕਹਿੰਦੇ ਸਿੰਘ ਸਾਹਿਬ ਇੱਕ ਕੰਮ ਸੀ ਮੈਂ ਕਿਹਾ ਦੱਸੋ ਕਹਿੰਦਾ ਜੀ ਮੇਰੀ ਬੇਟੀ ਪਾਠ ਸੁਣਾਉਂਦੀ ਆ ਸੁਣ ਲਓ ਮੈਂ ਕਿਹਾ ਠੀਕ ਹੈ ਫੇਰ ਮੈਂ ਮੁੰਡੇ ਨੂੰ ਕਿਹਾ ਮੈਂ ਕਿਹਾ ਵੀ ਮਨਪ੍ਰੀਤ ਮੈਂ ਕਿਹਾ ਵੀ ਤੂੰ ਪਾਠ ਸੁਣਾ ਹਾਂ ਵੀ ਕਹਿੰਦਾ ਭਾਈ ਉਹਨੇ ਮੈਂ ਕਹਿੰਦਾ ਜੀ ਸਾਰਾ ਪਾਠ ਉਹਨੇ ਐਨ ਐਨੀ ਵਧੀਆ ਲਹਿਜੇ ਕਰਿਆ ਮੈਂ ਫੇਰ ਮੈਂ ਉਹਨਾਂ ਦਾ ਧੰਨਵਾਦ ਕਰਿਆ ਫੇਰ ਉਹਨਾਂ ਨੂੰ ਮੈਂ ਕੁਲਚੇ ਬਣਾਏ ਮੈਂ ਕਿਹਾ ਵੀ ਆਹ ਲਓ ਖਾਓ ਵੀ ਸਾਡੇ ਵੱਲੋਂ ਆਹ ਕਹਿੰਦਾ ਨਹੀਂ ਸਿੰਘ ਸਾਹਿਬ ਕਹਿੰਦੇ ਅਸੀਂ ਸਿਰਫ ਆਹੀ ਦੇਖਣ ਦਾ ਵੀ ਤੁਸੀਂ ਦਿੰਦੇ ਵੀ ਆ ਕਿਤੇ ਪੈਸੇ ਹੀ ਆ ਮੈਂ ਕਹਿੰਦਾ ਮੈਂ ਕਹਾਂ ਵੀ ਸਾਰਿਆਂ ਨੂੰ ਦਿੰਨੇ ਆ ਤੇ ਕੋਰੇ ਆਉਣਾ ਭਾਈ ਫੈਮਿਲੀ ਆਉਂਦੀ ਆ ਨਾਲ ਛਕਣ ਵਾਸਤੇ ਉਹ ਜਦੇ ਕਹਿ ਦਿੰਦਾ ਮਮਾ ਤੁਸੀਂ ਆਪਣੇ ਫੁੱਲ ਛੇ ਕਰਾ ਲਿਓ ਮੈਨੂੰ ਤਾਂ ਇਕੱਲੇ ਫਰੀ ਦੇਉ ਦੇਣਾ ਹਾਂ ਤੇ ਉਹਨੇ ਭਾਈ ਆਪਣਾ ਫੁੱਲ ਮੰਤਰ ਦਾ ਪਾਠ ਸੁਣਾਉਣਾ ਸੁਣਾ ਕੇ ਜਦੇ ਉਹਨੇ ਕਹਿਣਾ ਵੀ ਹਨਾ ਮਮਾ ਦੇਖਿਆ ਤੁਹਾਨੂੰ ਪੈਸੇ ਨਾਲ ਦਿੱਤਾ ਮੈਨੂੰ ਐਕਸਟਰਾ ਦਿੱਤਾ ਤੂਏ ਲੋਟ ਹਾਂ ਕਿਹੜੀਆਂ-ਕਿਹੜੀਆਂ ਆਈਟਮਾਂ ਤੁਸੀਂ ਤਿਆਰ ਕਰਦੇ ਹੋ ਇੱਥੇ ਹੁਣ ਜੀ ਅਸੀਂ ਪੁਲਚੇ ਤਿਆਰ ਕਰਦੇ ਆਂ ਜੀ 버거 ਤਿਆਰ ਕਰਦੇ ਆਂ ਹੂੰ ਸਪ੍ਰਿੰਗ ਰੋਲ ਹੋ ਗਏ ਮੋਮੋਸ ਵਗੈਰਾ ਹੋ ਗਏ ਜੀ ਹਾਂ ਫ੍ਰੈਂਚ ਫ੍ਰਾਈ ਹੋ ਗਏ ਸਾਰੀ ਆਈਟਮਾਂ ਕਰਦੇ ਆ ਜੀ ਦੇਸ਼ਾਂ-ਵਿਦੇਸ਼ਾਂ ਵਿੱਚ ਪੰਜਾਬੀ ਲੋਕ ਚੈਨਲ ਦੇਖ ਰਹੇ ਸਰੋਤਿਆਂ ਨੂੰ ਫਤਿਹ ਅਰਜ ਕਰਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਤੁਹਾਨੂੰ ਇੱਕ ਅਜਿਹੇ ਸ਼ਖਸ ਨਾਲ ਮਿਲਾਉਣ ਜਾ ਰਹੇ ਆਂ ਅਜਿਹੇ ਇੱਕ ਸਿੰਘ ਨਾਲ ਮਿਲਾਉਣ ਜਾ ਰਹੇ ਆਂ ਜਿਹੜੇ ਨਾਲੇ ਪੁੰਨ ਨਾਲੇ ਫਲੀਆਂ ਦੋਨੇ ਕੰਮ ਕਰ ਰਹੇ ਨੇ ਕੀਰਤ ਵੀ ਕਰ ਰਹੇ ਨੇ ਤੇ ਸੇਵਾ ਵੀ ਕਰ ਰਹੇ ਨੇ ਅਜਿਹੇ ਸਰਦਾਰ ਜੀ ਨੇ ਅਸੀਂ ਫਤਿਹਗੜ੍ਹ ਸਾਹਿਬ ਵਿੱਚ ਮੌਜੂਦ ਹਾਂ ਇੱਥੇ ਤੁਸੀਂ ਦੇਖ ਰਹੇ ਹੋ ਇੱਕ ਦੁਕਾਨ ਆ ਸਰਦਾਰ ਜੀ ਫਾਸਟ ਫੂਡ 버ਗਰ ਕੁਲਚੇ ਸੋਨੇ ਸਪ੍ਰਿੰਗ ਰੋਲ ਨਿਊਡਲ ਇੱਥੇ ਸਰਦਾਰ ਜੀ ਦੀ ਦੁਕਾਨ ਆ ਅਸੀਂ ਗੱਲ ਕੀਤੀ ਆ ਕਿ ਨਾਲੇ ਪੁੰਨ ਨਾਲੇ ਫਲੀਆਂ ਉਹ ਗੱਲ ਕਰਨ ਦਾ ਮਤਲਬ ਆ ਕਿਉਂਕਿ ਵੀਰ ਜੀ ਆਪਣਾ ਕਿਰਤ ਤਾਂ ਇੱਥੇ ਕਰੇ ਰਹੇ ਨੇ ਮਿਹਨਤ ਕਰ ਰਹੇ ਨੇ ਆਪਣੀ ਰੋਜੀ ਰੋਟੀ ਕਮਾ ਰਹੇ ਨੇ ਉਹਦੇ ਨਾਲ-ਨਾਲ ਬਾਬੇ ਨਾਨਕ ਦਾ ਜਿਹੜਾ ਸਿਧਾਂਤ ਆ ਉਹਦੇ ਤੇ ਵੀ ਪਹਿਰਾ ਦੇ ਰਹੇ ਨੇ ਨਾਲੇ ਪੁੰਨ ਨਾਲੇ ਫਲੀਆਂ ਦੇ ਮੁਤਾਬਕ ਜੇ ਦੇਖਿਆ ਜਾਵੇ ਹਰ ਸੰਗਰਾਮ ਨੂੰ ਕੁਲਚਿਆਂ ਦਾ ਲੰਗਰ ਫ੍ਰੀ ਤੇ ਬਾਈ ਜੀ ਨਾਲ ਤੁਹਾਨੂੰ ਮਲਾਵਾਂਗੇ ਸਰਦਾਰ ਜੀ ਨੇ ਗੁਰਸਿੱਖ ਪਰਿਵਾਰ ਆ ਪੂਰੀ ਸਫਾਈ ਦੇ ਨਾਲ ਇੱਥੇ ਕਹਿੰਦੇ ਅਸੀਂ ਕੰਮ ਕਰਦੇ ਆਂ ਤੇ ਬਾਬੇ ਨਾਨਕ ਨੇ ਘਾਟ ਵੀ ਕੋਈ ਨਹੀਂ ਛੱਡੀ ਸੋ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਸਰਦਾਰ ਜੀ ਫਾਸਟ ਫੂਡ ਦਾ ਕੰਮ ਆ ਜਿਹੜਾ ਉਹ ਕਰ ਰਹੇ ਨੇ ਵੀਰ ਜੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੁਸੀਂ ਦੇਖ ਰਹੇ ਹੋ ਵੀਰ ਜੀ ਨੇ ਇੱਥੇ ਜਿਹੜਾ ਆਪਣਾ ਕਿਰਤ ਕਰ ਰਹੇ ਨੇ ਸੋ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਹਾਂਜੀ ਵੀਰ ਜੀ ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਆਂ ਜੀ ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਵੈਗੁਰੂ ਜੀ ਖਾਲਸਾ ਬਾਬਾ ਜੀ ਵੈਗੁਰੂ ਜੀ ਫਤਿਹ ਜੀ ਆ ਵੀਰ ਹੋਰ ਚੜ੍ਹਦੀ ਕਲਾ ਖਾਲਸਾ ਜੀ ਹਾਂਜੀ ਹਾਂਜੀ ਕਿਰਪਾ ਜੀ ਠੀਕ ਹੈ ਜੀ ਤੇ ਸਭ ਤੋਂ ਪਹਿਲਾਂ ਤਾਂ ਵੀਰ ਜੀ ਬਹੁਤ ਵਧੀਆ ਲੱਗੇ ਇੱਥੇ ਆ ਕੇ ਦੇਖਿਆ ਬਾਬੇ ਨਾਨਕ ਦੇ ਸਿਧਾਂਤ ਤੇ ਪਹਿਰਾ ਵੀ ਦੇ ਰਹੇ ਹੋ ਤੁਸੀਂ ਨਾਲੇ ਪੁੰਨ ਨਾਲੇ ਫਲੀਆਂ ਬਜ਼ੁਰਗਾਂ ਦਾ ਕਿਹਾ ਦੋੇ ਕੰਮ ਇਕੱਠੇ ਹੋ ਰਹੇ ਨੇ ਜੀ ਹਾਂਜੀ ਹਾਂਜੀ ਤੇ ਮਨ ਚ ਕਿਦਾਂ ਆਇਆ ਭਾਜੀ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ ਖਾਲਸਾ ਜੀ ਮੈਨੂੰ ਹੋ ਗਏ 8-9 ਸਾਲ ਦਾ ਹੋ ਗਿਆ ਜੀ ਇਹ ਜੀ ਆ ਕੰਮ ਕਰਦਿਆਂ ਨੂੰ ਜੀ ਪਹਿਲਾਂ ਮੈਂ ਉਧਰ ਸੀ ਜੀ ਜੀ ਕੈਨੇਡੀਅਨ ਪੀਜੇ ਕੰਨੀ ਸੀ ਮੈਂ ਉਧਰ ਜੀ ਪਹਿਲਾਂ ਮੈਂ ਉਧਰ ਸੀ ਫਿਰ ਮੈਂ ਇੱਧਰ ਆ ਗਿਆ ਦੋ ਦੋ 22 ਸਾਲ ਹੋ ਗਏ ਹੋਰੇ ਆ ਇੱਧਰ ਅੱਛਾ ਜੀ ਉੱਥੇ ਵੀ ਇਹੀ ਕੰਮ ਸੀਗਾ ਆਪਣਾ ਹਾਂਜੀ ਉੱਥੇ ਕੱਲਾ ਕੁਲਚਿਆਂ ਦਾ ਸੀ ਮੇਰੇ ਕੋਲ ਅੱਛਾ ਜੀ ਉੱਥੇ ਦੁਕਾਨ ਸੀਗੀ ਜਾਂ ਨਹੀਂ ਉੱਥੇ ਰੇਡੀਓ ਲਾਉਂਦਾ ਸੀ ਜੀ ਉੱਥੇ ਮੈਨੂੰ ਦੁਕਾਨ ਮਿਲੀ ਨਹੀਂ ਤੀ ਕਿਰਾਏ ਪਰ ਕੋਈ ਠੀਕ ਹੈ ਜੀ ਤੇ ਫਿਰ ਇੱਧਰ ਇੱਕ ਮੇਰਾ ਦੋਸਤ ਸੀ ਉਹ ਕਹਿੰਦਾ ਵੀ ਇੱਧਰ ਦੇਖ ਲਓ ਤੁਸੀਂ ਫਿਰ ਮੈਂ ਇੱਧਰ ਦੁਕਾਨ ਲਾ ਲਈ ਸੀ ਠੀਕ ਹੈ ਜੀ ਤੇ ਹੁਣ ਕਿੱਦਾਂ ਜੀ ਇੱਥੇ ਕੰਮਕਾਰ ਕੰਮ ਕਰ ਪੈ ਜੀ ਠੀਕ ਹੈ ਜੀ ਸੱਚੇ ਪਾਤਸ਼ਾਹ ਦੀ ਕਿਰਪਾ ਬਹੁਤ ਹੈ ਠੀਕ ਹੈ ਜੀ ਹਾਂ ਜੀ ਤੁਹਾਡੇ ਮਨ ਚ ਕਿਦਾਂ ਆਇਆ ਇਹ ਕੰਮ ਕਿਉਂਕਿ ਬਹੁਤ ਸਾਰੇ ਸਾਡੇ ਪੰਜਾਬੀ ਵੀਰ ਨੇ ਜਿਹੜੇ ਉਹ ਕੰਮ ਕਰਨ ਚ ਥੋੜੀ ਸ਼ਰਮ ਮਾਨਦੇ ਨੇ ਤੁਹਾਨੂੰ ਵੀ ਪਤਾ ਹੈ ਕਿ ਇਦਾਂ ਦਾ ਪਹਿਲਾਂ ਤੁਸੀਂ ਸਟਾਰਟ ਰੈਡੀ ਤੋਂ ਕੀਤਾ ਤੁਹਾਡੇ ਮਨ ਚ ਕਿਦਾਂ ਆਇਆ ਤੁਹਾਨੂੰ ਨਹੀਂ ਕੋਈ ਸ਼ਰਮ ਮਹਿਸੂਸ ਹੋਈ ਨਹੀਂ ਜੀ ਹਾਂ ਪਹਿਲਾਂ ਖਾਲਸਾ ਜੀ ਮੈਂ ਨਾ ਆਪਣੇ ਘਰ ਦੇ ਮੂਰੇ ਨਾਲ ਉੱਥੇ ਉੱਥੇ ਇੱਕ ਪਿੱਪਲ ਸੀ ਉੱਥੇ ਮੈਂ ਸਕੰਜਵੀ ਦਾ ਕੰਮ ਤੋਰਿਆ ਸੀ ਜੀ ਸਕੰਜਵੀ ਦਾ ਕੰਮ ਤੋੜਿਆ ਤਾਂ ਮੈਨੂੰ ਨਾ ਸਾਰੇ ਮੁਹੱਲੇ ਤੇ ਵੀ ਹੱਸਦੇ ਹੁੰਦੇ ਤੇ ਕਹਿੰਦਾ ਤੈਨੂੰ ਕੋਈ ਹੋਰ ਕੰਮ ਨਹੀਂ ਮਿਲਿਆ ਹੈਗਾ ਹਾਂ ਵੀ ਆਹੀ ਮੈਂ ਕਿਹਾ ਨਹੀਂ ਸਾਬ ਦੀ ਕਿਰਪਾ ਰਹੀ ਉੱਥੇ ਵੀ ਮੇਰਾ ਬਹੁਤ ਵਧੀਆ ਕੰਮ ਚੱਲਿਆ ਠੀਕ ਹੈ ਉੱਥੇ ਮੇਰਾ ਬਹੁਤ ਵਧੀਆ ਕੰਮ ਚੱਲਿਆ ਫਿਰ ਮੈਂ ਸੋਚਿਆ ਮੈਂ ਕਿਹਾ ਵੀ ਸਕੰਜਵੀ ਵਾਲਾ ਕੰਮ ਆ ਜਿਹੜਾ ਇਹ ਹੈਗਾ ਵੀ ਬਸ 5-6 ਮਹੀਨੇ ਵਾਲਾ ਹੀ ਆ ਹੂੰ ਜਿਹੜਾ ਆ ਫਾਸਟ ਫੂਡ ਦਾ ਇਹ ਸਮਝ ਸਦਾ ਬਹਾਰ ਹੂੰ ਫਿਰ ਮੈਂ ਜੀ ਆਪਣਾ ਉੱਥੇ ਕੈਨੇਡੀਅਨ ਪੀਜੇ ਕੋਲ ਰੈਡੀ ਲਾਈ ਜੀ ਰੈਡੀ ਲਾਈ ਮਾਰਾ ਸਾਹਿਬ ਜਦ ਨੇ ਇੰਨੀ ਕਿਰਪਾ ਕਰਤੀ ਕੰਮ ਮੇਰਾ ਵਧੀਆ ਚੱਲ ਗਿਆ ਜੀ ਹਾਂਜੀ ਉੱਥੇ ਜਦੋਂ ਰੇੜੀ ਲਗਾਈ ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਜਿਹੜੇ ਪਰਦੇਸੀ ਇਹ ਕੰਮ ਕਰਦੇ ਨੇ ਉਹਨਾਂ ਵੱਲੋਂ ਦਿੱਕਤਾਂ ਆਉਂਦੀਆਂ ਨੇ ਉਹ ਤੰਗ ਪਰੇਸ਼ਾਨ ਕਰਦੇ ਨੇ ਇਦਾਂ ਦੀ ਕੋਈ ਗੱਲ ਤੁਹਾਡੇ ਨਾਲ ਨਹੀਂ ਨਹੀਂ ਆਪਾਂ ਨੂੰ ਕਿਸੇ ਨੇ ਨਹੀਂ ਤੰਗ ਕਰਿਆ ਜੀ ਹਮ ਆਪਣੇ ਆ ਮਹਾਰਾਜ ਦੇ ਪਰਦੇਸੀ ਵੀ ਆਪਣਾ ਕੋ ਸਭ ਤੋਂ ਵੱਧਾ ਹੋਣੇ ਆ ਛਕਣ ਵਾਸਤੇ ਜੀ ਪੂਰੇ ਤੇ ਖਾਲਸਿਆਂ ਨੇ ਤਾਂ ਹੋਣਾ ਹੀ ਹਣਾ ਹਮ ਹਾਂ ਜੀ ਗੁਰੂ ਘਰ ਦੀ ਬਹੁਤ سپورਟ ਆ ਕਿਉਂਕਿ ਆਮਰਤ ਵੇਲੇ ਵੀ ਮਾਰਾ ਦੇ ਦਰਸ਼ਨ ਕਰੀਦੇ ਆ ਉੱਥੇ ਕਿਉਂਕਿ ਉਹ ਉੱਥੇ ਦੇ ਸਿੰਘ ਬਹੁਤ ਆਉਨੇ ਗ੍ਰਾਂਥੀ ਸਿੰਘ ਵੀ ਬਹੁਤ ਆਉਨੇ ਜੀ ਆਪਣੀ ਕੋਈ ਛੱਕਣ ਵਾਸਤੇ ਫਤੇਗੜ ਸਾਹਿਬ ਦੇ ਹੋ ਕੇ ਜੋਤੀ ਸਰੂਪ ਦੇ ਹੋ ਕੇ ਸਾਰੇ ਆਉਨੇ ਜੀ ਹਾਂਜੀ ਤੇ ਇੱਥੇ ਨੋਕਲਾ ਆਪਾਂ ਇੱਥੇ ਦੇ ਰਹਿਣੇ ਵਾਲੇ ਹਾਂਜੀ ਹਾਂਜੀ ਉਰੇ ਜੀ ਮੇਰਾ ਘਰ ਹੈਗਾ ਇੱਧਰ ਆਪਣਾ ਫਤੇਗੜ ਸਾਹਿਬ ਹੈ ਔਰ ਟੋਡਰ ਮਲਦੀ ਹਵੇਲੀ ਕੋਲ ਅੱਛਾ ਜੀ ਹਾਂਜੀ ਉੱਧਰ ਘਰ ਹੈ ਜੀ ਮੇਰਾ ਠੀਕ ਹੈ ਜੀ ਹਾਂਜੀ ਤੇ ਫਿਰ ਇੱਕ ਨਾ ਤੁਸੀਂ ਇੱਥੇ ਲਗਾਇਆ ਕਿ ਹਰ ਸੰਗਰਾਮ ਨੂੰ ਕੁਲਚਿਆਂ ਦਾ ਲੰਗਰ ਫ੍ਰੀ ਇਹ ਤੁਹਾਡੇ ਮਨ ਚ ਵਿਚਾਰ ਕਿੱਦਾਂ ਆਇਆ ਮੈਂ ਖਾਲਸਾ ਜੀ ਪਹਿਲਾਂ ਨਾ ਜਹਾ ਉਰਤੋਂ ਸੇਲ ਜਾਣਦੇ ਸੀ ਨਾ ਘਰਾਂ ਮੇਰੇ ਬੱਚੇ ਨਾ ਮੇਰੀ ਗੁड़िया ਗਿਣਦੀ ਹੁੰਦੀ ਸੀ ਜੀ 10 10 ਦੇ ਨੋਟ ਉਹਨੂੰ ਇੰਨਾ ਪਤਾ ਨਹੀਂ ਤਾਂ ਹੁੰਦਾ ਹੈਗਾ ਵੀ 10 10 ਦੇ ਕਿੰਨੇਗਾ ਕਿੰਨੇ ਕ ਨਹੀਂ ਜੀ ਤੇ ਉਹ ਮੈਨੂੰ ਕਹਿੰਦੇ ਪਾਪਾ ਕਹਿੰਦੇ ਆਪਾਂ ਕਹਿੰਦੇ ਸੋਣੀ ਕਮਾਈ ਕਰਦੇ ਆਂ ਕਹਿੰਦੇ ਵੀ ਆਪਾਂ ਇੱਕ ਦਿਨ ਲੰਗਰ ਨਾ ਲਾਦਿਆ ਕਰੀਏ ਠੀਕ ਹੈ ਮੈਂ ਕਿਹਾ ਵੀ ਪਤਾ ਕੋਈ ਗੱਲ ਨਹੀਂ ਵੀ ਜਿਵੇਂ ਤਾਂ ਕਹਿੰਦਾ ਠੀਕ ਆ ਫਿਰ ਸੰਗਰਾਮ ਦਾ ਹੀ ਲਿਖ ਕੇ ਲਾਤਾ ਸੀ ਠੀਕ ਹੈ ਵੀ ਹਰ ਸੰਗਰਾਮ ਨੂੰ ਵੀ ਸਭ ਨੂੰ ਫੁਲਚੇ ਫਰੀਕ ਹੂੰ ਤੇ ਜਿਹੜੇ ਬੱਚੇ ਉਰੇ ਆਪਾਂ ਨੂੰ 파ਟ ਸਨਾ ਕੇ ਜਾਂਦੇ ਆ ਸਤਨਾ ਬੈਗਰੂ ਵੀ ਕਹਿ ਦਿੰਦੇ ਆ ਜੀ ਉਹਨੂੰ ਵੀ ਕੁਲਚਾ ਫਰੀ ਆ ਅੱਛਾ ਜੀ ਉਹਨਾਂ ਨੂੰ ਵੀ ਫਰੀ ਆ ਹਰ ਠੀਕ ਐ ਤੇ ਦੂਜੇ ਨੰਬਰ ਪਰ ਕੋਈ ਅੰਗ ਹੀਣ ਆ ਜਵੇ ਹੂੰ ਉਹਨੂੰ ਵੀ ਕੁਲਚੇ ਫਰੀ ਆ ਠੀਕ ਐ ਕੋਈ ਵੀ ਆ ਜਵੇ ਉਰੇ ਵੀ ਕਿਸੇ ਨੂੰ ਉਹ ਜਵਾਬ ਨਹੀਂ ਹੈ ਹੂੰ ਹੁਣ ਕਸਟਮਰ ਸਭ ਤੋਂ ਜ਼ਿਆਦਾ ਕੀ ਪਸੰਦ ਕਰਦੇ ਨੇ ਕਿਉਂਕਿ ਅ ਕਸਟਮਰਾਂ ਨੇ ਦੇਖਣਾ ਏ ਇੱਕ ਤਾਂ ਪੰਜਾਬੀ ਭਰਾ ਉਹ ਹੋਰ ਕਿਹੜੀ ਚੀਜ਼ ਆ ਜਿਹੜੀ ਕਸਟਮਰ ਨੂੰ ਖਿੱਚਦਾ ਕੇਂਦਰ ਜਿਹੜੇ ਇੱਥੇ ਬਣੀ ਜੀ ਬਾਜੀ ਕਾਹੀ ਆ ਇੱਕ ਖਿੱਚਦਾ ਕੇਂਦਰ ਇਹ ਆ ਕਿਉਂਕਿ ਗੁਰਸੇਕੀ ਕਰ ਜੀ ਗੁਰਸੇਕੀ ਕਰਕੇ ਇੱਕ ਸਫਾਈ ਕਰਕੇ ਹਮ ਅਗਲਾ ਕਹਿੰਦਾ ਵੀ ਨਾ ਵੀ ਜੇ ਸ਼ਕੀ ਆ ਆਪਾਂ ਆਪਣੇ ਭਾਈ ਕੋਲ ਸ਼ਕੀ ਆ ਹਮ ਉਹਦਾ ਬਹੁਤ ਫਰਕ ਪੈਂਦਾ ਜੀ ਜੀ ਮੈਂ ਤਾਂ ਹੀ ਆਪਣੇ ਪੰਜਾਬੀ ਭਾਈਆਂ ਨੂੰ ਵੀਰਾਂ ਨੂੰ ਮੈਂ ਬੇਨਤੀ ਕਰਦਾ ਵੀ ਉਹ ਆ ਲੈਂਡ 'ਚ ਆਉਣ ਹਮ ਉਹ ਆ ਲੈਂਡ 'ਚ ਆਉਣ ਕਿਉਂਕਿ ਉਹਨਾਂ ਦਾ ਕਿਉਂਕਿ ਚਿਹਰੇ ਨੂੰ ਇਹ ਦੇਖ ਕੇ ਅਗਲਾ ਆਉਂਦਾ ਹਮ ਅਗਲਾ ਹਰੇਕ ਗੁਰਸਿੱਖੀ ਦੇ ਕਰਕੇ ਅਗਲਾ ਆਉਂਦਾ ਕਿਉਂਕਿ ਹੁਣ ਰਸਤੇ ਤੁਸੀਂ ਖੜਜੋ ਰਸਤੇ ਤੁਸੀਂ ਖੜਜੋ ਅਗਲਾ ਜਾਂਦਾ ਹੋਇਆ ਵੀ ਕਹੂਗਾ ਸਰਦਾਰ ਜੀ ਮੜਾ ਐ ਸਾਈਡ ਤੇ ਹੋਏ ਹਾਂ ਅਗਲਾ ਇੱਜ਼ਤ ਕਰਦਾ ਹਮ ਹਾਂ ਜੇ ਹੁਣ ਕੋਈ ਹੋਰ ਦਰ ਆਊਗਾ ਅਗਲਾ ਕਰਾ ਯਾਰ ਸਾਈਡ ਤੇ ਹੋ ਮੜਾ ਜ ਆ ਅਗਲਾ ਕਦੇ ਵੀ ਆਪਾਂ ਨੂੰ ਉੱਚੀ ਨੀਕਾ ਨਾਲ ਨਹੀਂ ਬੋਲੂਗਾ ਕਦੇ ਵੀ ਹਮ ਅਗਲਾ ਸਤਿਕਾਰ ਨਾਲ ਬੋਲਦਾ ਜੀ ਤੇ ਸਹਿਯੋਗ ਕੌਣ ਕੌਣ ਕਰਦੇ ਨੇ ਜੀ ਪਰਿਵਾਰ ਵੀ ਪੂਰਾ ਨਾਲ ਲੱਗਦਾ ਹੋਊਗਾ ਜੀ ਇਹਦੇ ਸਹਿਯੋਗ ਚ ਕਿੱਦਾਂ ਤਿਆਰੀਆਂ ਹੁੰਦੀਆਂ ਨੇ ਫਿਰ ਕਿਉਂਕਿ ਜੀ ਕਰਦੇ ਮੇਰਾ ਬਹੁਤ ਸਹਿਯੋਗ ਦਿੰਦੇ ਆ ਮੇਰੀ ਬੇਟੀ ਵੀ ਹਾਂ ਕਿਉਂਕਿ ਉਹ ਸਾਰੇ ਹੀ ਹੁਣ ਜਦ ਉਹਨਾਂ ਨੇ ਸਵੇਰੇ ਸਾਮਾਨ ਤਿਆਰ ਕਰਨਾ ਸੌਸਾਂ ਵਗੈਰਾ ਆਲੂ-ਆਲੂ ਵਾਲ ਨੇ ਸਾਰਾ ਕੁਝ ਉਹਨਾਂ ਨੇ ਉਹਨਾਂ ਨੇ ਤਿਆਰ ਕਰਨਾ ਉਹਦੇ ਬਾਅਦ ਫਿਰ ਮੈਂ ਉਰੇ ਆਉਂਦਾ ਹਾਂ ਹਾਂਜੀ ਤੇ ਕਦੇ ਮੰਚ 'ਚ ਕੋਈ ਢਾਂ ਦੀ ਕਲਾ ਵਾਲੀ ਗੱਲ ਤਾਂ ਨਹੀਂ ਆਈ ਕਦੇ ਇਦਾਂ ਲੱਗਿਆ ਹੋਵੇ ਬਈ ਸਟਾਰਟਿੰਗ 'ਚ ਕਸਟਮਰ ਘੱਟ ਹੋਣ ਜਾਂ ਹੋਰ ਹੋਵੇ ਉਥੇ ਖਾਲਸਾ ਕਹਦੇ ਢੈਂ ਦੀ ਗੱਲਾਂ ਹਮ ਤਾਂ ਜਾਵੇ ਨਹੀਂ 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 ਬਾਬਾ ਜੀ ਦੇਖੋ ਸੱਚੇ ਪਾਤਸ਼ਾਹ ਥੋੜਾ ਹੱਕ ਨਹੀਂ ਰੱਖਦਾ ਜੀ ਹਾਂ ਵੀ ਜੇ ਬਾਈ ਚਾਂਦ ਸੋਂ ਹੁਣ ਮੰਦਾ ਪੈ ਵੀ ਗਿਆ ਉਹਨੇ ਐ ਨਹੀਂ ਪਤਾ ਹੈਗਾ ਵੀ ਕਿਹੜੇ ਕਸਟਮਰ ਅਸਲੀ ਭੇਜ ਦੇਣੇ ਆ ਉਹਨੇ ਸਾਰੀ ਉੱਪਰ ਚੱਕ ਦਾਨ ਉਹ ਨਹੀਂ ਹੈਗਾ ਜੀ ਰੈਂਟ ਤੇ ਆ ਦੁਕਾਨ ਰੈਂਟ ਤੇ ਆ ਪੰਜ ਰੈਂਟ ਤੇ ਆ ਕਿੰਨਾ ਰੈਂਟ ਹੈ ਜੀ ਇਹਦਾ ਹੈਗਾ 7000 ਆ ਜੀ ਮਹੀਨੇ ਦਾ ਹਾਂਜੀ ਠੀਕ ਹੈ ਇਹ ਠੀਕ ਹੈ ਤੇ ਕਿਹੜੀਆਂ-ਕਿਹੜੀਆਂ ਆਈਟਮਾਂ ਤੁਸੀਂ ਤਿਆਰ ਕਰਦੇ ਹੋ ਇੱਥੇ ਹੁਣ ਜੀ ਅਸੀਂ ਪੁਲਚੇ ਤਿਆਰ ਕਰਦੇ ਹਾਂ ਜੀ 버ਗਰ ਤਿਆਰ ਕਰਦੇ ਹਾਂ ਹੂੰ ਸਪ੍ਰਿੰਗ ਰੋਲ ਹੋ ਗਏ ਮੋਮੋਸ ਵਗੈਰਾ ਹੋ ਗਏ ਜੀ ਹਾਂ ਫ੍ਰੈਂਚ ਫ੍ਰਾਈ ਹੋ ਗਏ ਸਾਰੀ ਆਈਟਮਾਂ ਕਰਦੇ ਆ ਜੀ ਅਸੀਂ ਪਹਿਲਾਂ ਕੋਈ ਇਹਦੀ ਟ੍ਰਾਈ ਕੀਤੀ ਤੁਸੀਂ ਕਿੱਦਾਂ ਇਹ ਲਾਈਨ 'ਚ ਕਿਉਂਕਿ ਫਾਸਟ ਫੂਡ ਦਾ ਜਿਹੜਾ ਕੰਮ ਆ ਬਹੁਤ ਕਾਰੀਗਰ ਨੇ ਜਿਹੜੇ ਉਹ ਕੋਰਸ ਵਗੈਰਾ ਕਰਦੇ ਨੇ ਤੁਸੀਂ ਕਿੱਦਾਂ ਇਹ ਲਾਈਨ 'ਚ ਆਏ ਮੈਂ ਨਾ ਜੀ ਪਹਿਲਾਂ ਮੇਰੀ ਹੈਗੀ ਸੀ ਕੰਟੇਨ ਸੰਧੂ ਹਸਪੀਟਲ ਜੀ ਉੱਥੇ ਨਾ ਮੈਂ ਚਾਹ ਦੁੱਧ ਦਾ ਕੰਮ ਕਰਦਾ ਸੀ ਚਾਚੂ ਬਣਾਉਂਦਾ ਸੀ ਹੂੰ ਤੇ ਨਾਲੇ ਨਾ ਰੈਸਟੋਰੈਂਟ ਆ ਉੱਥੇ ਸਿੱਧੂ ਰੈਸਟੋਰੈਂਟ ਜੀ ਤੇ ਉੱਥੇ ਸਾਰੇ ਜਾਣਦੇ ਸੀ ਮੈਂ ਉਹਨਾਂ ਕੋਲ ਖੜ ਜਾਣਾ ਕਈ ਵਾਰੀ ਹੂੰ ਮਾੜਾ ਮੋਟਾ ਆ ਹੱਥ ਪੱਲਾ ਮਾਰੀ ਜਾਣਾ ਉਹਨਾਂ ਨੇ ਭਾਈ ਕਾਰੀਗਰਾਂ ਨੇ ਮੈਨੂੰ ਮੜਾਇਆ ਸਿਖਾ ਠੀਕ ਹੈ ਉਹਨਾਂ ਕੋਲ ਖੜ ਜਾਣਾ ਪੁੱਛ ਲੈਣਾ ਵੀ ਕਿਆ-ਕਿਆ ਪੈਂਦਾ ਕਿਆ ਕਹਿੰਦੇ ਤੇ ਮੈਂ ਘਰਾਂ ਟਰਾਈ ਕਰ ਲਿਆ ਠੀਕ ਹੈ ਹਾਂ ਪਰ ਸਿੱਖਿਆ ਕਿਸੇ ਕੋਲ ਜੀ ਹੂੰ ਬਸ ਉਹਨਾਂ ਕੋਲ ਖੜ ਕੇ ਉਹ ਕਰਦਾ ਜੇ ਬਾਈਟਾਂ ਸਮੇਂ ਕਿਸੇ ਦੁਕਾਨ ਤੇ ਵੀ ਜਾਂਦਾ ਸੀ ਮੈਂ ਪੂਰੀ ਨਿਗਰੱਖਦਾ ਹੂੰ ਵੀ ਕਿਆਸਮਾਨ ਉਹ ਕਰਦੇ ਕਿਆ ਨੇ ਫਿਰ ਮੈਂ ਘਰਾਂ ਟਰਾਈ ਕਰਦਾ ਜੀ ਜਦ ਥੋੜੀ ਜੀਵਨੋਂ ਥੋੜਾ ਆਪਸਮਾਨ ਬਣਾਉਣੇ ਵਾਲਾ ਟੇਸਟ ਆ ਗਿਆ ਸਮਝ ਫਿਰ ਸਾਰਿਆਂ ਨੂੰ ਆਓ ਠੀਕ ਹੈ ਗੁਰੂ ਦਾ ਸਿੱਖਿਆ ਜਿਹੜਾ ਇਹ ਸਾਰੀ ਉਮਰ ਸਿੱਖਦਾ ਰਹਿਣਾ ਹੈ ਹਾਂ ਸਹੀ ਗੱਲ ਹਾਂ ਆਪਣੀ ਜ਼ਿੰਦਗੀ ਚੋਂ ਹੀ ਤਜਰਬਾ ਕਰਦੇ ਆ ਹਾਂ ਬਸ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ ਹਾਂ ਮਹਾਰਾਜ ਨੇ ਇੰਨੀ ਕਿਰਪਾ ਕੀਤੀ ਹੈ ਕੋਈ ਬਹੁਤ ਅਸੀਂ ਆ ਸਾਹਮਣੇ ਬਾਬਾ ਜੋਰਾਵਰ ਸਕੂਲ ਹੈ ਜੀ ਜੀ ਇੱਥੇ ਅਸੀਂ ਨਾ ਅੰਦਰ ਟੂਰਨਾਮੈਂਟ ਲਾਉਣ ਗਏ ਅਸੀਂ 3 ਦਿਨ ਉਰੇ ਟੂਰਨਾਮੈਂਟ ਚੱਲਦਾ ਸੀ ਫੁੱਟਬਾਲ ਦਾ ਜੀ ਉੱਥੇ ਲਾਇਆ ਉਰੇ ਨਾ ਮੈਂ ਆਹੀ ਰੇੜੀ ਲੈ ਗਿਆ ਉਹਦੇ ਪਰ ਮੇਰੇ ਰੇੜੀ ਪਰ ਲਿਖਿਆ ਹੋਇਆ ਵੀ ਜਿਹੜੇ ਬੱਚੇ ਪਾਰਟ ਸੁਣਾਉਣ ਆ ਉਹਨਾਂ ਨੂੰ ਵੀ ਹਰ ਰੋਜ਼ ਕੁਲਚੇ ਫਰੀ ਆਂ ਹੈਂ ਜੀ ਤੇ ਉਹ ਮੈਂ ਭਾਈ ਰੇੜੀ ਅੰਦਰ ਲੈ ਗਿਆ ਉੱਥੇ ਆ ਕਿਉਂਕਿ ਇਹ ਗੁਰਬਾਣੀ ਨਾਲ ਜੋੜਦੇ ਆਂ ਹੂੰ ਬਾਬਾ ਜੋਰਾਵਰ ਸਕੂਲ ਦੇ ਜਿਹੜੇ ਸਾਰੇ ਉਹ ਸਾਰੇ ਹੀ ਬੱਚੇ ਗੁਰਬਾਣੀ ਪੜ੍ਹਦੇ ਆਂ ਹੂੰ ਕਿਸੇ ਨੇ ਮੈਨੂੰ ਉੱਥੇ ਅਰਦਾਸ ਸੁਣਾਈ ਹੂੰ ਹਾਂ ਕਿਸੇ ਨੇ ਮੈਨੂੰ ਪਾਠ ਕਿਸੇ ਨੇ ਸਤਨਾਮ ਵੈਗਰੂ ਕਹਤਾ ਕਿਸੇ ਨੇ ਮੂਲ ਮੰਤਰ ਕਿਸੇ ਨੇ ਕੁਝ ਵੀ ਕਿਰਪਾ ਰਹੀ ਤੇ ਭਾਈ ਉਰ ਤੋਂ ਲੈ ਕੇ ਖਾਸੀ ਬੜੀ ਲੈਣ ਲੱਗ ਗਈ ਜੀ ਸਾਡੀ ਹਾਂ ਫਿਰ ਮੈਨੂੰ ਉੱਥੇ ਕਲਾਰਕਾ ਮੁੰਡਾ ਜੀ ਮੈਨੂੰ ਕਹਿੰਦਾ ਬਾਬਾ ਜੀ ਕਹਿੰਦਾ ਇਹ ਮੈਂ ਕਹਾ ਜੀ ਐਂ ਕਰੋ ਮੈਂ ਇੱਧਰ ਕੁਲਚੇ ਵਗੈਰਾ ਬਣਾਉਣਾ ਮੈਂ ਕਹਾ ਤੁਸੀਂ ਸਾਈਡ ਤੇ ਇਹਨਾਂ ਨੂੰ ਬੁਲਾ ਕੇ ਪਾਠ ਸੁਣੀ ਜਾਓ ਹਾਂ ਹਾਂ ਮੈਂ ਇੱਧਰ ਇਹਨਾਂ ਕੱਲੇ-ਕੱਲੇ ਨੂੰ ਦਈ ਕਰਾਂ ਠੀਕ ਹੈ ਹਾਂ ਤੇ ਮਹਾਰਾਜ ਨੇ ਬਹੁਤ ਕਿਰਪਾ ਕੀਤੀ ਪਰ ਸੱਚੇ ਪਾਤਸ਼ਾਹ ਦੀ ਇੰਨੀ ਕਿਰਪਾ ਵੀ ਜਿਹੜਾ ਸਕੂਲ ਆ ਇਹਨਾਂ ਦੇ ਨਾ ਬੱਚੇ ਕੋਈ ਪਾਠ ਸੁਣਾਉਂਦਾ ਕੋਈ ਅਰਦਾਸ ਇੱਕ ਬੱਚੇ ਨੇ ਮੈਨੂੰ ਅਰਦਾਸ ਸੁਣਾਈ ਪੂਰੀ ਵਧੀਆ ਹਾਂ ਤੇ ਇੱਕ ਓਰੇ ਇੱਕ ਦਿਨ ਬੈਨ ਆ ਗਈ ਓਰੇ ਉਹਨਾਂ ਦਾ ਪਰਿਵਾਰ ਨਾ ਸਾਰਾ ਹੀ ਕੁਲਚੇ ਹਾਂ ਸਾਰਾ ਕੁਲਚੇ ਵਗੈਰਾ ਛੱਕੇ ਮੈਨੂੰ ਕਹਿੰਦੇ ਸਿੰਘ ਸਾਹਿਬ ਇੱਕ ਕੰਮ ਸੀ ਮੈਂ ਕਿਹਾ ਦੱਸੋ ਜੀ ਕਹਿੰਦਾ ਜੀ ਮੇਰੀ ਬੇਟੀ ਪਾਠ ਸੁਣਾਉਂਦੀ ਆ ਸੁਣ ਲਓ ਮੈਂ ਕਿਹਾ ਠੀਕ ਹੈ ਭਈ ਮੈਂ ਮੁੰਡੇ ਨੂੰ ਕਿਹਾ ਮੈਂ ਕਹ ਵੀ ਮਨਪ੍ਰੀਤ ਮੈਂ ਕਹ ਵੀ ਤੂੰ ਪਾਠ ਸੁਣਾ ਹਾਂ ਵੀ ਕਹਣਾ ਭਾਈ ਉਹਨੇ ਮੈਂ ਕਹਣਾ ਜੀ ਸਾਰਾ ਪਾਠ ਉਹਨੇ ਐਨ ਐਨੀ ਵਧੀਆ ਲੈਚ ਕਰਿਆ ਮੈਂ ਫਿਰ ਮੈਂ ਉਹਨਾਂ ਦਾ ਧੰਨਵਾਦ ਕਰਿਆ ਫਿਰ ਉਹਨਾਂ ਨੂੰ ਮੈਂ ਕੁਲਚੇ ਬਣਾਏ ਮੈਂ ਕਹ ਵੀ ਆ ਲਫੜੋ ਵੀ ਸਾਡੇ ਵੱਲੋਂ ਆ ਕਹਿੰਦੇ ਨਹੀਂ ਸਿੰਘ ਸਾਹਿਬ ਕਹਿੰਦੇ ਅਸੀਂ ਸਿਰਫ ਆਈ ਦੇਖਣ ਆ ਤਾਂ ਵੀ ਤੁਸੀਂ ਦਿੰਦੇ ਵੀ ਆ ਕਿਤੇ ਪੈਸੇ ਹੀ ਉਹ ਮੈਂ ਕਹਿੰਦਾ ਮੈਂ ਕਹਾਂ ਵੀ ਸਾਰਿਆਂ ਨੂੰ ਦਿੰਨੇ ਆ ਮੈਂ ਕਹਾਂ ਵੀ ਆ ਮੇਰੇ ਵੱਲੋਂ ਆ ਇਹਨਾਂ ਨੂੰ ਜੀ ਵੀ ਤੁਸੀਂ ਖਾਲੋ ਵੀ ਮੈਂ ਕਿਹਾ ਵੀ ਹੋਰ ਕੋਈ ਚੱਕਰ ਨਹੀਂ ਵੀ ਕੋਈ ਨਹੀਂ ਹੈਗਾ ਵੀ ਫੁੱਲ ਚੇ ਉਹ ਖਾਣੇ ਆ ਮੈਂ ਕਿਹਾ ਵੀ ਹੋਰ ਵੀ ਦੱਸ ਦੋ ਜੇ ਸਪ੍ਰਿੰਗ ਰੋਲ ਖਾਣੇ ਆ ਮੋਮੋਸ ਖਾਣੇ ਆ 버ਗਰ ਖਾਣੇ ਆ ਉਹ ਜਿਹੜੀ ਚੀਜ਼ ਆਈਟਮ ਕਹੋਗੇ ਉਹੀ ਦੇ ਦਾਂਗੇ ਤੁਹਾਨੂੰ ਠੀਕ ਸ਼ਖੋ ਵੀ ਨੰਦ ਆਇਆ ਕਿਉਂਕਿ ਆਪਣੇ ਨਾ ਹੁਣ ਬੱਚੇ ਗੁਰਸਿੱਖੀ ਦੇ ਲੈਨ ਚ ਪੈ ਗਏ ਹੂੰ ਹੁਣ ਪੈਣ ਲੱਗੇ ਜੀ ਜੇ ਆਪਾਂ ਹੁਣ ਸਾਰਿਆਂ ਨੂੰ ਕਹਾਂਗੇ ਹੈ ਜੇ ਤੁਸੀਂ ਸਾਰੀ ਦਿਹਾੜੀ ਵਿੱਚ ਇੱਕ ਬੱਚੇ ਨੂੰ ਵੀ ਜੋੜਤਾ ਹੂੰ ਸਮਝੋ ਮਹਾਰਾਜ ਨੇ ਤੁਹਾਡੇ ਪਰ ਕਿਰਪਾ ਜੀ ਬਾਜੀਆ ਕਿਰਪਾ ਕਰਦੇ ਮਾ ਤੇ ਮਨ ਚ ਨਹੀਂ ਆਇਆ ਬਈ ਘਾਟਾ ਹੋ ਜੂਗਾ ਕਿਉਂਕਿ ਹਰ ਕੋਈ ਕਮਾਉਣ ਦੇ ਲਈ ਆਉਂਦਾ ਏ ਤੇ ਮਨ ਚ ਕਦੇ ਵਿਚਾਰ ਨਹੀਂ ਆਇਆ ਇਦਾਂ ਦਾ ਨਹੀਂ ਬਾਬਾ ਜੀ ਹਾਂਜੀ ਸੱਚੇ ਪਾਤਸ਼ਾਹ ਨੇ ਕਿਰਪਾ ਵੀ ਬਹੁਤ ਕੀਤੀ ਹੂੰ ਕਿਉਂਕਿ ਉਹ ਆਪਣਾ ਦਸਬੰਦ ਆਪੇ ਕੱਟ ਲੈਂਦਾ ਜੀ ਤੇ ਹੁਣ ਵੀਡੀਓ ਬਾਈ ਜੀ ਵਾਇਰਲ ਹੋਣੀਆਂ ਨੇ ਪਹਿਲਾਂ ਵੀ ਵੀਡੀਓ ਇੱਕ ਥੋੜੀ ਵਾਇਰਲ ਹੋਈ ਆ ਇੱਥੇ ਪਤਾ ਲੱਗਣਾ ਹੈ ਸੰਗਤਾਂ ਨੂੰ ਕਿ ਸੰਗਰਾਮ ਵਾਲੇ ਦਿਨ ਇੱਥੇ ਫ੍ਰੀ ਲੰਗਰ ਚੱਲਦਾ ਏ ਤੇ ਇਕੱਠ ਬਹੁਤ ਹੋਣ ਲੱਗ ਜਾਣਾ ਏ ਬਾਬਾਈ ਜੇ ਇਕੱਠ ਹੋਣ ਲੱਗਿਆ ਮਹਾਰਾਜ ਦੀ ਕਿਰਪਾ ਨਾਲ ਆਪਾਂ ਇੱਕ ਦੋ ਬੰਦੇ ਹੋਰ ਰੱਖ ਲਾਂਗੇ ਬਣਾਉਣ ਵਾਸਤੇ ਉਹਦਣ-ਦਣ ਜੀ ਬੇਸ਼ੱਕ ਹੀ ਜਾਓ ਕੋਈ ਗੱਲ ਹਾਂ ਹੁਣ ਹੁਣ ਕਿੰਨੇ ਇੱਥੇ ਵੀਰੋਂ ਤੁਸੀਂ ਜਿਹੜੇ ਸਿੰਘੋਂ ਇੱਥੇ ਕੰਮ ਕਰਦੇ ਹੋ ਕਿਰਤ ਮੈਂ ਜੀ ਇੱਕ ਸਿੰਘ ਹੋਰ ਆ ਮੇਰੇ ਨਾਲ ਜੀ ਹਾਂ ਜੀ ਠੀਕ ਹੈ ਤੇ ਬਾਕੀ ਮੇਰੇ ਘਰ ਦੇ ਮੇਰਾ ਬਹੁਤ ਸੰਯੋਗ ਲੱਗੇ ਠੀਕ ਹੈ ਕਿਉਂਕਿ ਜੀ ਉਹ ਪਹਿਲਾਂ ਕੱਪੜੇ ਸਿਉਂਦੇ ਹੁੰਦੇ ਸੀ ਤੇ ਉਹਨਾਂ ਨੂੰ ਮੈਂ ਕੱਪੜਿਆਂ ਤੇ ਜਵਾਬ ਦਿੰਦਾ ਮੈਂ ਕਿਹਾ ਵੀ ਤੂੰ ਰਹਿਣ ਦੇ ਮੈਂ ਕਿਹਾ ਵੀ ਆਹੀ ਲੈਣ ਚ ਆਪਣੀ ਵਾਧਾ ਕੰਮ ਮਹਾਰਾਜ ਦੀ ਕਿਰਪਾ ਨਾਲ ਬਾਬਾ ਜੀ ਮੈਂ ਸਟਾਰਟ ਕਰਿਆ ਸੀ ਸਿਰਫ ਪੁੱਛਿਆ ਠੀਕ ਹੈ ਜੀ ਸਾਬ ਨੇ ਇੰਨੇ ਹੱਥ ਰੱਖਿਆ ਹੋਇਆ ਬਹੁਤ ਹਮ ਜਦ ਕੋਈ ਸਿੰਘ ਆਉਂਦਾ ਬਾਬਾ ਜੀ ਐਨ ਵੀ ਬਸ ਬਾਗੋ ਬਾਗ ਹੋ ਜੀ ਇੱਕ ਹੋਰ ਹੈ ਜੀ ਕੋਈ ਤਾਂ ਹੁਣ ਦਰਬਾਰ ਸਾਹਿਬ ਤੋਂ ਆਉਂ ਰਿਹਾ ਆਉਂਦਾ ਜੀ ਜਾਂ ਦਰਬਾਰ ਸਾਹਿਬ ਤੋਂ ਅਗਲਾ ਮੱਥਾ ਟੇਕ ਕੇ ਸੇਵਾ ਕਰਕੇ ਉਰੇ ਆਉਂਦਾ ਅਗਲਾ ਕਹਿੰਦਾ ਵੇਜੀ ਉੱਥੇ ਛਕਾਂਗੇ ਫਿਰ ਅਗਲੇ ਨੂੰ ਪੁੱਛੀਦਾ ਵੀ ਖਾਲਸਾ ਜੀ ਕਿੱਥੇ ਤੋਂ ਆਇਆ ਫਿਰ ਕਹਿੰਦਾ ਜੀ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆਇਆ ਵੀ ਅਸੀਂ ਗਿਆ ਵੀ ਚੱਲ ਸਿੰਘ ਸਾਹਿਬ ਤੋਂ ਛਕਾਂਗੇ ਹੈ ਫਿਰ ਹੋਰ ਆਉਂਦਾ ਕਿਉਂਕਿ ਜਦੋਂ ਬੰਦਾ ਇੰਨੀ ਦੂਰ ਤੋਂ ਉਰੇ ਆਪਣੇ ਦੁਕਾਨ 'ਚ ਚੱਰਨ ਪੈ ਗਿਆ ਸਮਝ ਥੋੜਾ ਫੜ ਬਦਨ ਲੱਗ ਗਿਆ ਜਦੋਂ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਬੰਦਾ ਇੱਥੇ ਆਉਂਦਾ ਤੇ ਇੱਕ ਮਨ ਨੂੰ ਹੁਣ ਵੀ ਸਾਨੂੰ ਵੀ ਇੱਕ ਖਿੱਚ ਮਹਿਸੂਸ ਹੋਈ ਆ ਕਿ ਉੱਥੋਂ ਸਰਦਾ ਭਾਵਨਾ ਵਾਲਾ ਆਪਣਾ ਆ ਨਤਮਸਤਕੋ ਹੋਕੇ ਜਦੋਂ ਇੱਥੇ ਆਉਂਦਾ ਏ ਤਾਂ ਮਨ ਨੂੰ ਸਕੂਨ ਮਿਲਦਾ ਆ ਪੂਰਾ ਹੂੰ ਵੀ ਕਿਰਪਾ ਹੁੰਦੀ ਆ ਹੁਣ ਉਰੇ ਆ ਦੇਖ ਲੋ ਜੇ ਅਗਲਾ ਫਤੇਗੜ ਸਾਹਿਬ ਮੱਥਾ ਟੇਕਣ ਆਉਂਦਾ ਕੋਈ ਵੀ ਹੈ ਜਿਵੇਂ ਕਿ ਕੋਈ ਇੱਕ ਰਾਤ ਰਹਿੰਦਾ ਕੋਈ ਦੋ ਰਾਤਾਂ ਰਹਿੰਦਾ ਉਰੇ ਹੂੰ ਅਗਲਾ ਫਿਰ ਘੁੰਮਦਾ ਵੀ ਅਸੀਂ ਕਿੱਥੇ ਛੱਕੀਏ ਕਿੱਥੇ ਨਹੀਂ ਉੱਥੇ ਕਿਸੇ ਨੂੰ ਗੁਰਦੁਆਰਾ ਸਾਹਿਬ ਪੁੱਛ ਵੀ ਲੈਨੇ ਆ ਵੀ ਭਾਈ ਅਸੀਂ ਨੇ ਵੀ ਆਹ ਛਕਣਾ ਫਾਸਟ ਫੂਡ ਦਾ ਕੰਪਨੀ ਕਿੱਥੇ ਛੱਕੀ ਉਹ ਸਾਰੇ ਹੀ ਉਰੇ ਦਾ ਐਡਰੈਸ ਦੋ ਠੀਕ ਹੈ ਹਾਂਜੀ ਕਿਉਂਕਿ ਐ ਵੀ ਸੱਚੇ ਪਾਤਸ਼ਾਹ ਨੇ ਕਿਰਪਾਈ ਇੰਨੀ ਕੀਤੀ ਜੀ ਕੱਲਾ ਮੈਂ ਹੀ ਸੀ ਉਰੇ ਜਿਹੜਾ ਸਰਦਾਰ ਫਾਸਟ ਫੂਡ ਦਾ ਵੀ ਪਹਿਲਾਂ ਤੋਂ ਸਟਾਰਟਿੰਗ ਆਪਾਂ ਨੇ ਉਹ ਕਰੀ ਸੀ ਮਨਚ ਕਿੱਦਾਂ ਆਇਆ ਕਿ ਨਾਮ ਸਰਦਾਰ ਫਾਸਟ ਫੂਡ ਰੱਖਣਾ ਏ ਮਨਚ ਕਿੱਦਾਂ ਆਇਆ ਇਹ ਕੀ ਦਾ ਵਿਚਾਰ ਸੀ ਬਾਬਾ ਜੀ ਇਹ ਮੇਰੇ ਹੀ ਵਿਚਾਰ ਦਾ ਕਿਉਂਕਿ ਜਦ ਨਾਲ ਅਮਰਤ ਸ਼ਹਿਕਤ ਆ ਚਾਹੋ ਇਹ ਇੰਨਾ ਸੀ ਹਾਂ ਥੋੜੇ ਪਰ ਜਿਨੇ ਜਿਆਦਾ ਅਮਰਤਧਾਰੀ ਬੰਦਾ ਹੋਊਗਾ ਉਹਦੇ ਪਰ ਆਟੋਮੈਟਿਕ ਐ ਨਾ ਜੀ ਹਾਂ ਆਟੋਮੈਟਿਕੇ ਉਹ ਰੌਣਕ ਆਉਣੀ ਸ਼ੁਰੂ ਹੋ ਜੂ ਜੀ ਚਿਹਰੇ ਤੇ ਆਟੋਮੈਟਿਕ ਰੌਣਕ ਆਉਦੇ ਸ਼ੁਰੂ ਹੋ ਜੂਗੀ ਹੂੰ ਵੀ ਹਾਂ ਤੁਹਾਨੂੰ ਫਿਰ ਪੁੱਛਣ ਦੀ ਕਿਸੇ ਤੋਂ ਲੋੜ ਨਹੀਂ ਹੈਗੀ ਜੀ ਅਗਲਾ ਥੋੜੇ ਪਹਿਲਾਂ ਤੇ ਇੱਜ਼ਤ ਕਰੂ ਹੂੰ ਅਗਲਾ ਕੋਗਾ ਨਹੀਂ ਵੀ ਓਹੋ ਹੂੰ ਤੇ ਬੱਚਿਆਂ ਦੇ ਜਿਹੜੇ ਮਾਪੇ ਬਾਪ ਨੇ ਪੇਰੈਂਟਸ ਵਗੈਰਾ ਆਉਂਦੇ ਹੋਣਗੇ ਉਹ ਦਾਦੇ ਹੋਣਗੇ ਵੀ ਬੱਚੇ ਤੁਸੀਂ ਜਿੱਦਾਂ ਰੱਖੇ ਕਿ ਜਿਹੜਾ ਗੁਰਬਾਣੀ ਨਾਲ ਜੁੜਿਆ ਹੋਊਗਾ ਬੱਚਾ ਪਾਠ ਸੁਣਾਊਗਾ ਉਹਨੂੰ ਫ੍ਰੀ ਬੱਚਿਆਂ ਦਾ ਹੋਰ ਉਧਰ ਨੂੰ ਜਿਹੜਾ ਵਾਅਦਾ ਹੋਊਗਾ ਕਿ ਹਾਂ ਅਸੀਂ ਗੁਰਬਾਣੀ ਸਿੱਖੀਏ ਫਿਰ ਜਾ ਕੇ ਉੱਥੇ ਬਾਬਾ ਜੀ ਨੂੰ ਸੁਣਾਵਾਂਗੇ ਫਿਰ ਹੁਣ ਆ ਦੇਖੋ ਰੇ ਆਉਂਦੇ ਆ ਫੈਮਿਲੀ ਆਉਂਦੀ ਆ ਉਹਨਾਂ ਛਕਣ ਵਾਸਤੇ ਉਹ ਜਦੇ ਕਹਿ ਦਿੰਦਾ ਮम्मा ਤੁਸੀਂ ਆਪਣੇ ਪੁੱਲ ਚੇਕ ਕਰਾ ਲਿਓ ਹਾਂ ਮੈਨੂੰ ਤਾਂ ਇਕੱਲੇ ਖਰੀਦ ਦੇਉ ਦੇਣਾ ਹਾਂ ਤੇ ਉਹਨੇ ਭਾਈ ਆਪਣਾ ਮੂਲ ਮੰਤਰ ਦਾ 파ੜ ਸੁਣਾਉਣਾ ਹੂੰ ਸੁਣਾ ਕੇ ਜਦੋਂ ਉਹਨੇ ਕਹਿਣਾ ਵੀ ਖਣਾ ਮੰਮਾ ਦੇਖਿਆ ਤੁਹਾਨੂੰ ਪੈਸਿਆਂ ਨਾਲ ਦਿੱਤਾ ਮੈਨੂੰ ਐਕਸਟਰਾ ਦਿੱਤਾ ਤੂੰ ਇਹ ਲੁੱਟ ਹਾਂ ਬੱਚੇ ਵੀ ਜੁੜਦੇ ਨੇ ਬੱਚੇ ਵੀ ਜੁੜਦੇ ਆ ਤੇ ਨੰਦ ਵੀ ਆਉਂ ਹਾਂ ਉਹਦੇ ਨਾਲ ਜ਼ਿਆਦਾ ਆਨੰਦ ਆਉਂਦਾ ਜੀ ਜੀ ਕਿਉਂਕਿ ਆਇਆ ਜੀ ਦੇਖੋ ਜੀ ਐਨੇ ਜੋਗੇ ਤਾਂ ਅਸੀਂ ਹੈ ਨਹੀਂ ਵੀ ਅਸੀਂ ਉਹ ਕਰ ਦਈਏ ਜੇ ਆਪਾਂ ਹੁਣੇ ਤੋਂ ਸਟਾਰਟਿੰਗ ਕਰਾਂਗੇ ਬੱਚਿਆਂ ਨੂੰ ਅੱਗੇ ਜਾ ਕੇ ਕੋਈ ਸਿੱਧਰ ਗਿਆ ਹਾਂ ਗਰਬਾਣੀ ਦੇ ਨਾਲ ਜੁੜ ਗਿਆ ਮਹਾਰਾਜ ਸੱਚੇ ਪਾਤਸ਼ਾਹ ਦਾ ਕਿਰਪਾ ਕਰੂਗੀ ਉਹਨਾਂ ਪਰ ਵੀ ਉਹਨਾਂ ਪਰ ਤਾਂ ਕਰਨਿਓ ਕਰਨਿਆਂ ਜਿਹੜੀ ਸਾਡੇ ਪਰ ਹੋਣੀ ਉਹ ਵਕਤ ਹੂੰ ਜੀ ਆਪਾਂ ਤਾਂ ਫੇਰ ਵੀ ਬਹੁਤ ਅਸੀਂ ਤਾਂ ਉਹ ਕਹਿੰਦੇ ਆਂ ਵੀ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਸਾਨੂੰ ਆਹ ਸਾਬਜਾਦਿਆਂ ਦੀ ਧਰਤੀ ਬਖਸ਼ੀ ਜੀ ਇਹਨਾਂ ਦਾ ਬਹੁਤ ਮੈਂ ਧੰਨਵਾਦ ਕਰਦਾ ਬਾਬਾ ਜੀਰੋ ਤੋਂ ਉੱਠਿਆ ਹੋਇਆ ਹੂੰ ਅੱਛਾ ਜੀ 10 10 ਰੁਪਏ ਨੂੰ ਤਰਸਦੇ ਰਹੇ ਠੀਕ ਹੈ 10-10 ਰੁਪਏ ਨੇ ਦੱਸਦੇ ਰਹੇ ਆ ਵੀ ਹੈ ਵੀ ਕਿਆ ਹੋਊਗਾ ਕਿਆ ਪਹਿਲਾਂ ਤੁਸੀਂ ਇਦਾਂ ਸਿੰਘ ਸਜੇ ਹੋਏ ਸੀਗੇ ਕਿ ਬਾਅਦ ਚ ਸਜੇ ਕਦੋਂ ਕਿੱਦਾਂ ਸੀਗਾ ਪਹਿਲਾਂ ਦੁੱਜੀ ਸ਼ੱਕੇ ਤਾਂ ਹਾਂਜੀ ਸਿੰਘ ਤਾਂ ਮੈਂ ਕੱਦਾਂ ਸ਼ੱਕਿਆ ਉਹ ਸਜੇ ਹੋਏ ਆ ਜੀ ਹਾਂਜੀ ਤੇ ਮੇਰੀ ਮੰਮੀ ਨੇ ਮੈਨੂੰ ਪਹਿਲਾਂ ਕਿਆ ਕਹਿੰਦੇ ਵੀ ਬੇਟਾ ਕਹਿੰਦੀ ਵੀ ਤੁਸੀਂ ਮੈਂ ਕਿਹਾ ਵੀ ਨਹੀਂ ਵੀ ਮੈਂ ਤਾਂ ਅਮਰ ਤੇ ਛਕਣਾ ਹੂੰ ਹੈ ਬਿਨਾ ਫੇਮਾਰਾ ਨੇ ਬਹੁਤ ਕਿਰਪਾ ਕੀਤੀ ਜੀ ਜਿੱਦਣ ਤੇ ਆ ਲਾਈਨ ਚ ਪਏ ਆ ਉਹਦੇ ਵਰਗੀ ਰੀਸ ਨਹੀਂ ਆ ਬਹੁਤ ਆਨੰਦ ਬਹੁਤ ਆਉਂਦਾ ਹੂੰ ਬਹੁਤ ਸਾਰੇ ਵੀਰ ਇਦਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ ਨੇ ਆ ਪਰਦੇਸੀ ਜਿੱਦਾਂ ਦੇਖਦੇ ਆ ਅੱਜ ਕੱਲ ਉਹ ਸਿਸਟਮ ਕਿਦਾਂ ਦੇਖਦੇ ਹੋ ਉਹ ਬਿਲਕੁਲ ਵੀਡੀਓ ਸਹੀ ਮੰਨਦੇ ਹੋ ਜਾਂ ਕਿਦਾਂ ਕੀ ਸਿਸਟਮ ਆ ਉਹ ਵੀਡੀਓ ਜਿਹੜੀਆਂ ਇਦਾਂ ਦੀਆਂ ਵਾਇਰਲ ਹੁੰਦੀਆਂ ਨੇ ਕਿਹੜੀ ਜੀ ਜਿੱਦਾਂ ਕੋਈ ਪੈਰਾਂ ਨਾਲ ਆਟਾ ਗੁੰਨ ਰਿਹਾ ਕੋਸੂਰ ਕਰ ਰਿਹਾ ਪਰਦੇਸੀਆਂ ਦੀ ਜ਼ਿਆਦਾਤਰ ਇਦਾਂ ਦੀਆਂ ਵਾਇਰਲ ਹੋ ਰਹੀਆਂ ਨੇ ਉਸ ਨੂੰ ਤੁਸੀਂ ਕਿਦਾਂ ਦੇਖਦੇ ਹੋ ਕਿਸ ਨਜ਼ਰੀਏ ਨਾਲ ਦੇਖਦੇ ਹੋ ਹੁਣ ਦੇਖੋ ਜੀ ਛਾਇਤਾ ਇਹ ਗੱਲ ਦਾ ਗੱਲਤਾ ਵੀ ਜੇ ਹੁਣ ਆਪਾਂ ਆਨ ਪਰਮੇਸ਼ਰ ਨੂੰ ਐ ਪੈਰਾਂ ਨਾਲ ਗੁੰਨ ਕੇ ਆਪਾਂ ਕਿਸੇ ਨੂੰ ਦਮਾਂਗੇ ਉਹ ਤਾਂ ਗਲਤੀ ਹੋ ਉਹਦਾ ਗਲਤੀ ਹੋ ਜਾਏ ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਪੈਰਾਂ ਨਾਲ ਆਪ ਗੁੰਨ ਕੇ ਫਿਰ ਆਪ ਵੀ ਰੋਟੀ ਖਾ ਲੈਣਾ ਉਹ ਹਮ ਖਰਾਬ ਕਿਉਂ ਨਹੀਂ ਖਾਂਦੇ ਫਿਰ ਹੋਰਾਂ ਨੂੰ ਕਿਉਂ ਸਿਖਾਉਨੇ ਆ ਉਹ ਤੇ ਜਿਹੜੇ ਸਾਡੇ ਨੌਜਵਾਨ ਬਾਹਰ ਨੂੰ ਜਾ ਰਹੇ ਨੇ ਕਹਿ ਰਹੇ ਨੇ ਕਿ ਇੱਥੇ ਕੁਝ ਹੈ ਨਹੀਂ ਜੇ ਕਿਰਤ ਕਰਨ ਵੀਰ ਜੀ ਇੱਥੇ ਕਿਦਾਂ ਲੱਗ ਰਿਹਾ ਤੁਹਾਨੂੰ ਸਿਸਟਮ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ ਪਰਮਾਤਮਾ ਨੇ ਘਾਟੇ ਕੋਈ ਨਹੀਂ ਛੱਡੀ ਜੇ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਇੱਥੇ ਆਪਣੀ ਕਿਰਤ ਕਰਨ ਜੋ ਉੱਥੇ ਜਾ ਕੇ ਕਰਦੇ ਨੇ ਪੂਰੇ ਕਰ ਲੈਣ ਤਾਂ ਲੱਗਦਾ ਏ ਕਿ ਸਾਡਾ ਦੇਸ਼ ਵੀ ਬਾਹਰ ਨਾਲੋਂ ਇੱਥੇ ਚੰਗਾ ਹੀ ਕਮਾਈ 'ਚ ਹਾਂ ਜੇ ਹੁਣ ਜੇ ਜੇ ਆਪਾਂ ਔਰਤਾਂ ਸਟਾਰਟ ਕਰਾਂਗੇ ਹੂੰ ਕਿਉਂਕਿ ਉੱਥੇ ਪੈਸਾ ਬਹੁਤ ਲੱਗਦਾ ਜੀ ਜਿਹਦੇ ਕੋਲ ਤਾਂ ਪੈਸਾ ਅੰਨੇ ਵਾ ਲਾਈ ਜਾਂਦਾ ਆਪਣਾ ਚਲੇ ਜਾਂਦਾ ਹੂੰ ਜਿਹਦੇ ਕੋਲ ਹੈ ਨਹੀਂ ਕਿਆ ਉਰਤੋ ਸਟਾਰਟ ਕਰੂਗੇ ਕਿਆ ਪਤਾ ਮਹਾਰਾਜ ਉੱਥੇ ਨਾਲੋਂ ਵੱਧ ਤਰੱਕੀ ਦੇ ਦੇ ਹੂੰ ਹਾਂ ਹੁਣ ਮੈਂ ਆਪ ਕਹਿ ਰਿਹਾ ਮੈਂ 10-10 ਰੁਪਏ ਨੂੰ ਦਰਸਦਾ ਰਿਹਾ ਮਹਾਰਾਜ ਨੇ ਇੰਨੀ ਕਿਰਪਾ ਕਰੀ ਹੋਈ ਹਾਂ ਹੂੰ ਹੂੰ ਜੀ ਆ ਇੰਨੀ ਕਿਰਪਾ ਕਰੀ ਹੋਈ ਹੈ ਕਦੇ ਸੋਚਿਆ ਨਹੀਂ ਤਾਂ ਹੈਗਾ ਵੀ ਆ ਵੀ ਕੰਮ ਕਰਾਂਗੇ ਮਹਾਰਾਜ ਨੇ ਇਹ ਪਰ ਇਹ ਹੋ ਰਿਹਾ ਜੀ ਪੂਰੇ ਸੰਗਤਾਂ ਬਹੁਤ ਆਉਂਦੀਆਂ ਵਧੀਆ ਤੋਂ ਵਧੀਆ ਦੇ ਦਰਸ਼ਨ ਹੁੰਦੇ ਹੂੰ ਕਦੇ ਸੋਚਿਆ ਵੀ ਨਹੀਂ ਸੀ ਵੀ ਇਹੇ ਕੰਮ ਚ ਆਉਣਾ ਹੈ ਨਹੀਂ ਜੀ ਪਤਾ ਵੀ ਨਹੀਂ ਸੀਗਾ ਅੱਛਾ ਹਾਂ ਪਤਾ ਵੀ ਨਹੀਂ ਤਾਂ ਹੈਗਾ ਹੀ ਐ ਵੀ ਆਹ ਕੰਮ ਹੋਣਾ ਰੰਗ ਕਰਤਾਰ ਦਿਓ ਨਹੀਂ ਮਹਾਰਾਜ ਦੇ ਰੰਗ ਆ ਹਾਂ ਸੱਚੇ ਪਾਤਸ਼ਾਹ ਜੀ ਜੀ ਵੈਸੇ ਫਿਰ ਠੀਕ ਆ ਹਾਂ ਕੰਮ ਮਾੜਾ ਨਹੀਂ ਹੈਗਾ ਕੰਮ ਬਹੁਤ ਵਧੀਆ ਕੰਮ ਕੋਈ ਨਹੀਂ ਮਾੜਾ ਬੰਦਾ ਕਰਨ ਵਾਲਾ ਮਿਹਨਤ ਕਰਨ ਵਾਲਾ ਕੋਈ ਜਿਹੜਾ ਮਰਜ਼ੀ ਕੰਮ ਕਰੋ ਪਰਮਾਤਮਾ ਦਾ ਨਾਮ ਲੈ ਕੇ ਸ਼ੁਰੂ ਕਰ ਦਿਓ ਤੁਹਾਨੂੰ ਘਾਟਾ ਨਹੀਂ ਪਊ ਜੀ ਘਾਟਾ ਨਹੀਂ ਪਊਗਾ ਕਦੇ ਵੀ ਘਾਟਾ ਨਹੀਂ ਪਊਗਾ ਵੀਰੇ ਕਿ ਆਪਣੇ ਵਿੱਚੇ ਕਮੀਆਂ ਰਹਿ ਜੰਨੀਆਂ ਆਪਾਂ ਕਹਿੰਦੇ ਨੇ ਕੰਮ ਨਹੀਂ ਚੱਲਦਾ ਫਰਾਣਾ ਇੱਕਾਗਾ ਆਸ ਨਾ ਹੋ ਪਰ ਹਾਂ ਅੱਗੇ ਜਾ ਆਸ ਨਾ ਕਦੇ ਵੀ ਉਹ ਕਰੋ ਜੀ ਸੋ ਬਹੁਤ ਬਹੁਤ ਸ਼ੁਕਰੀਆ ਜੀ ਟਾਈਮ ਦੇਣ ਦੇ ਲਈ ਤੇ ਅਸੀਂ ਕਹਿੰਦੇ ਹਾਂ ਇਸੇ ਤਰ੍ਹਾਂ ਪਰਮਾਤਮਾ ਤਰੱਕੀਆਂ ਬਖਸ਼ਦਾ ਰਹੇ ਤੇ ਬੱਚਿਆਂ ਨੂੰ ਵੀ ਤੁਸੀਂ ਇਸੇ ਤਰ੍ਹਾਂ ਬਾਣੀ ਨਾਲ ਜੋੜਦੇ ਰਹੋ ਤੇ ਫਤਿਹ ਅਰਜ਼ ਕਰਦੇ ਆਂ ਵੀਗਰੀ ਖਾਲਸਾ ਵੀਗਰੀ ਸ਼ਤਿ ਹਾਂਜੀ ਇਹ ਸਨ ਵੀਰ ਫਾਸਟ ਫੂਡ ਦਾ ਕੰਮ ਕਰਦੇ ਨੇ ਸਰਦਾਰ ਜੀ ਫਾਸਟ ਫੂਡ ਦੇ ਨਾਮ ਤੇ ਕਹਿੰਦੇ ਜੀ 10-10 ਰੁਪਏ ਨੂੰ ਤਰਸਦੇ ਰਹਾਂ ਪਰ ਜਦੋਂ ਤੋਂ ਕਿਰਤ ਕਰਨ ਲੱਗੇ ਆਂ ਇਹ ਕੰਮ ਚ ਆਏ ਆਂ ਤਾਂ ਪ੍ਰਮਾਤਮਾ ਨੇ ਘਾਟ ਕੋਈ ਨਹੀਂ ਛੱਡੀ ਸੋ ਵੀਰ ਦਾ ਇਹੀ ਕਹਿਣਾ ਹੈ ਕਿ ਕੰਮ ਕੋਈ ਨਹੀਂ ਮਾੜਾ ਕੰਮ ਕਰਨ ਵਾਲਾ ਇਨਸਾਨ ਚਾਹੀਦਾ ਹੈ ਮਿਹਨਤ ਕਰਨ ਵਾਲਾ ਚਾਹੀਦਾ ਹੈ ਸੋ ਪ੍ਰਮਾਤਮਾ ਉਹਦਾ ਫਲ ਜ਼ਰੂਰ ਦਿੰਦਾ ਹੈ ਸੋ ਨਾਲੇ ਪੁੰਨ ਨਾਲੇ ਫਲੀਆਂ ਵਾਲਾ ਕੰਮ ਆ ਜਿਹੜਾ ਵੀਰ ਉਹ ਇੱਥੇ ਕਰ ਰਹੇ ਨੇ ਨਾਲੇ ਤਾਂ ਆਪਣੀ ਕਿਰਤ ਕਰ ਰਹੇ ਨੇ ਨਾਲੇ ਬਾਬੇ ਨਾਨਕ ਦੇ ਸਿਧਾਂਤ ਤੇ ਜਿਹੜਾ ਲੰਗਰ ਆ ਉਹ ਵੀ ਇੱਥੇ ਕਹਿੰਦੇ ਸੰਗਰਾਮਦ ਨੂੰ ਚੱਲਦਾ ਹੀ ਅੱਗੇ ਜਿਹੜਾ ਇਹਨਾਂ ਨੇ ਲਿਖ ਕੇ ਲਗਾਇਆ ਹੈ ਕਿ ਸੰਗਰਾਮਦ ਵਾਲੇ ਦਿਨ ਕੁਲਚੇ ਫ੍ਰੀ ਨੇ ਲੰਗਰ ਹੈ ਫ੍ਰੀ ਕੁਲਚਿਆਂ ਦਾ ਸੋ ਇਹ ਦੁਕਾਨ ਆ ਵੀਰ ਦੀ ਸੋ ਆਉਂਦੇ ਜਾਂਦੇ ਜਰੂਰ ਆ ਇੱਥੇ ਰੁਕਿਆ ਕਰੋ ਕਿਉਂਕਿ ਬਹੁਤ ਵਧੀਆ ਕੰਮ ਆ ਜਿਹੜਾ ਵੀਰ ਕਰ ਰਹੇ ਨੇ ਸਫਾਈ ਦਾ ਪੂਰਾ ਧਿਆਨ ਰੱਖਿਆ ਜਾ ਰਿਹਾ ਹੈ ਸਭ ਤੋਂ ਵੱਡੀ ਗੱਲ ਆ ਕਿ ਸਰਦਾਰ ਜੀ ਨੇ ਫਿਲਹਾਲ ਸਾਨੂੰ ਦਾ ਇਜਾਜ਼ਤ ਤੁਸੀਂ ਬਣੇ ਰਹੋ ਪੰਜਾਬੀ ਲੋਕ ਚੈਨਲ ਦੇ ਨਾਲ ਧੰਨਵਾਦ